ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬੂਟਾ ਸਿੰਘ ਬੱਧਨੀ ਕਲਾਂ। ਆਸ ਤੇ ਵਿਸ਼ਵਾਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ ਤੇ ਵਾਹਿਗੁਰੂ ਦੀ ਸ਼ੁਕਰਾਨਾ ਹੈ ਤੇ ਚੜ੍ਹਦੀ ਕਲਾ ਵਿੱਚ ਹਾਂ, ਬਹੁਤ ਵਧੀਆ। ਕੱਲ੍ਹ ਆਪਣੇ ਇੱਕ ਵੀਰ ਦਾ ਫੋਨ ਆਇਆ ਸੀ, ਛੋਟੇ ਭਰਾ ਦਾ। ਉਹਨੇ ਆਪਾਂ ਨੂੰ ਕਿਹਾ ਸੀ ਵੀ ਵੀਰੇ, ਨਿੱਕੇ ਨਿੱਕੇ ਬਲੌਗ ਬਣਾਇਆ ਕਰ। ਉਹਨਾਂ ਦੇ ਕਹਿਣ ਤੇ ਅੱਜ ਇੱਕ ਛੋਟਾ ਜਿਹਾ ਬਲੌਗ ਬਣਾਇਆ। ਜਿਹਨੇ ਦੇਖਣਾ ਦੇਖ ਹੀ ਲੈਣਾ, ਆਪਾਂ ਮਿੰਨਤ ਤਰਲਾ ਕਿਸੇ ਦਾ ਨਹੀਂ ਕਰਨਾ ਹੈਗਾ। ਸੋ ਅੱਜ ਦੇ ਬਲੌਗ ਵਿੱਚ, ਅੱਜ ਪਹਿਲਾ ਬਲੌਗ ਆ ਆਪਣਾ, ਛੋਟਾ ਜਿਹਾ ਬਲੌਗ ਆ। ਘਰੋਂ ਇਸ਼ਨਾਨ ਕਰਕੇ ਬਾਅਦ ਚ ਤੁਹਾਨੂੰ ਦਿਖਾਵਾਂਗੇ ਵੀ ਮੈਂ ਕਿੱਦਾਂ ਮਤਲਬ ਜਾਨਾ ਨਹਾਉਣ ਪਾਣੀ, ਜਿੱਦਾਂ ਵੀ ਹੈਗਾ ਨਾ, ਦਿਨਚਰਿਆ ਸਾਰੀ ਆਪਦੀ ਦਿਖਾਊਂਗਾ। ਪਰ ਅੱਜ ਦੇ ਬਲੌਗ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਆਪਣਾ ਬੰਬੂ ਘਾਟ। ਇਹਨੂੰ ਆਪਾਂ ਠੀਕ ਕਰਵਾਉਣਾ ਹੈ, ਇਹਦੀ ਹਾਲਤ ਥੋੜ੍ਹੀ ਜਿਹੀ ਗੰਭੀਰ ਆ। ਅੱਜ ਥੋੜ੍ਹਾ ਜਿਹਾ ਇਹਦਾ ਕੰਮ ਕਰਾਵਾਂਗੇ, ਫਿਰ ਬਾਹਰ ਅੰਦਰ ਜਾ ਕੇ ਤੁਹਾਨੂੰ ਨਵੀਆਂ ਨਵੀਆਂ ਥਾਵਾਂ ਤੇ ਕੁਦਰਤੀ, ਮਤਲਬ ਜਿੱਥੇ ਕੁਦਰਤੀ ਨਿਆਮਤਾਂ ਹੋਣਗੀਆਂ, ਉਹਨਾਂ ਦੇ ਦਰਸ਼ਨ ਕਰਾਇਆ ਕਰਾਂਗੇ। ਤੇ ਤੁਹਾਨੂੰ ਦਰਖਤਾਂ ਦੇ ਥੱਲੇ, ਘਰੇ ਬੈਠਿਆਂ ਨੂੰ, ਬਾਹਰ ਬੈਠਿਆਂ ਨੂੰ ਦਰਖਤਾਂ ਦੇ ਥੱਲੇ ਬੈਠ ਕੇ ਛਾਂ ਦੇ ਥੱਲੇ ਕਿੱਦਾਂ ਆਨੰਦ ਮਿਲਦਾ, ਉਹ ਤੁਹਾਨੂੰ ਮਹਿਸੂਸ ਕਰਾਇਆ ਕਰਾਂਗੇ। ਸੋ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਬੰਬੂ ਘਾਟ ਦਾ ਹਾਲ ਤੇ ਅੱਜ ਥੋੜ੍ਹਾ ਜਿਹਾ ਇਹਦਾ ਕੰਮ ਕਰਾਵਾਂਗੇ, ਫਿਰ ਆਪਾਂ ਬਾਹਰ ਅੰਦਰ ਜਾਇਆ ਕਰਾਂਗੇ। ਲੋ, ਆਪਣੇ ਬੰਬੂ ਘਾਟ ਦੀ ਸੀਟ ਦਾ ਇਹ ਹਾਲ ਹੋਇਆ ਪਿਆ ਤੇ ਇੰਜਣ ਦਾ। ਅੱਜ ਥੋੜ੍ਹਾ ਬਹੁਤਾ ਇਹਦਾ ਕੰਮ ਕਰਾਵਾਂਗੇ, ਸੀਟ ਸੂਟ ਇਹਦੀ ਸੈੱਟ ਕਰਾਵਾਂਗੇ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਵਾਹਿਗੁਰੂ ਕਿਰਪਾ ਕਰਨਗੇ, ਹੌਲੀ ਹੌਲੀ ਇਹਨੂੰ ਰੱਖਣਾ ਆਪਾਂ ਇਹਨੂੰ ਹੀ ਆ ਆਪਦੇ ਨਾਲ, ਸ਼ੁਰੂ ਤੋਂ ਹੀ ਇਹਨੇ ਆਪਣਾ ਸਾਥ ਦਿੱਤਾ। ਸੋ ਅੱਜ ਦੇ ਬਲੌਗ ਵਿੱਚ ਇੰਨਾ ਕੁ ਬਸ। ਤੇ ਵੀ ਮਿੱਤਰੋ, ਆਪਣੇ ਬੰਬੂ ਘਾਟ ਦੀ ਸੀਟ ਗਈ ਹੈ ਖੁੱਲ੍ਹ ਤੇ ਸੀਟ ਗਈ ਹੈ ਅੰਦਰ ਬਣਨ ਵਾਸਤੇ। ਤੇ ਜਦੋਂ ਬਣ ਕੇ ਤਿਆਰ ਹੋ ਗਈ, ਫਿਰ ਤੁਹਾਨੂੰ ਦਿਖਾਵਾਂਗੇ। ਸੀਟ ਖੋਲ੍ਹ ਲਈ ਹੈ, ਹੁਣ ਬਣੀ ਜਾਂਦੀ ਹੈ ਸੀਟ। ਮਿੱਤਰੋ, ਬਣ ਗਈ ਆਪਣੇ ਘੋੜੇ ਦੀ ਸੀਟ। ਬਣਾ ਤੀ ਬਾਈ ਜੱਗੇ ਨੇ, ਕਰਾ ਤੀ ਤਸੱਲੀ। ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਸੀ। ਇਹਦੇ ਬਾਰੇ ਥੋੜ੍ਹੀਆਂ ਜਿਹੀਆਂ ਤੁਹਾਡੇ ਨਾਲ ਗੱਲਾਂ ਕਰਨੀਆਂ, ਇਹਦੇ ਬਾਰੇ ਤੁਹਾਨੂੰ ਦੱਸਣਾ ਹੈ। ਇਹ ਬਹੁਤ, ਮਤਲਬ ਇਹਦਾ ਬਹੁਤ ਕੁਝ ਮੇਰੇ ਨਾਲ ਜੁੜਿਆ ਵਾ, ਸਮਝ ਲਓ ਮੇਰੇ ਪਰਿਵਾਰ ਦਾ ਇਹ ਮੈਂਬਰ ਆ। ਇਹ 2005 ਮਾਡਲ ਆ, ਮੇਰੇ ਡੈਡੀ ਨੇ ਕਢਾਇਆ ਸੀ। ਉਹਨੇ ਡੈਡੀ ਦੀ ਡੈਥ ਹੋਣ ਤੋਂ ਬਾਅਦ ਇਹਨੂੰ ਮੈਂ ਇਹ ਟਾਇਰ ਲਵਾਏ ਆ। ਇਹਦਾ ਮੈਨੂੰ ਜਾਣੀ ਇੰਨਾ ਇਹਦੇ ਤੇ ਮਾਣ ਆ, ਜੇ ਇਹ ਖਰਾਬ ਹੋਊਗਾ ਤਾਂ ਨੇੜੇ ਤੇੜੇ ਮਿਸਤਰੀ ਦੀ ਦੁਕਾਨ ਆ, ਉੱਥੇ ਜਾ ਕੇ ਖਰਾਬ ਹੋਊਗਾ। ਜੇ ਕਿ ਤੇਲ ਮੁੱਕੂਗਾ ਤਾਂ ਨੇੜੇ ਤੇੜੇ ਪੈਟਰੋਲ ਪੰਪ ਤੇ ਹੀ ਮੁੱਕੂਗਾ। ਵੈਸੇ ਕਿੱਕ ਸਟਾਰਟ ਆ, ਚਲੋ ਮੈਂ ਕਿੱਕ ਮਾਰ ਲੈਂਦਾ ਇਹਦੇ ਨਾਲ, ਆਪਣੀ ਫੌੜੀ ਨਾਲ ਕਿੱਕ ਮਾਰ ਲੈਂਦਾ, ਇਹਨੂੰ ਸਟਾਰਟ ਕਰ ਲੈਂਦਾ ਤੇ ਸੌਖਾ ਹੀ ਸਟਾਰਟ ਹੋ ਜਾਂਦਾ, ਸਟਾਰਟਿੰਗ ਬਹੁਤ ਵਧੀਆ। ਸੋ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਆਪਣੇ ਬਲੌਗ ਵਿੱਚ ਅੱਜ ਦਾ ਬਲੌਗ ਕਿਵੇਂ ਲੱਗਿਆ, ਇਹਦੇ ਬਾਰੇ ਦੱਸਿਓ ਕਿਵੇਂ ਲੱਗਿਆ। ਤੇ ਧੰਨਵਾਦ, ਅੱਗੇ ਤੋਂ ਹੌਸਲਾ ਅਫਜ਼ਾਈ ਮਿਲਦਾ ਰਹੂਗਾ ਤੇ ਆਪਾਂ ਬਲੌਗ ਬਣਾਉਂਦੇ ਰਹਾਂਗੇ।